ਮਿੰਟੂ ਜੀ, ਰਮਨ ਅਰੋੜਾ ਹੋਰਾਂ ਦੀ ਵੀ ਗੱਲ ਕਰ ਲਈਏ। ਉਹਨਾਂ ਨੂੰ ਬੇਲ ਮਿਲੀ ਸੀਗੀ ਤੇ ਨਾਲ ਦੀ ਨਾਲ ਹੀ ਫੇਰ ਤਿੰਨ ਦਿਨ ਦੀ ਰਿਮਾਂਡ ਤੇ ਫੇਰ ਲੈ ਲਿਆ ਗਿਆ। ਪਹਿਲਾਂ ਤੇ ਭ੍ਰਿਸ਼ਟਾਚਾਰ ਵਾਲਾ ਮਸਲਾ ਸੀਗਾ, ਹੁਣ ਕਹਿੰਦੇ ਕਿ ਇੱਕ ਹੋਰ ਜਬਰਨ ਵਸੂਲੀ ਵਾਲਾ ਮਸਲਾ ਵੀ ਨਾਲ ਜੁੜ ਗਿਆ। ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਮੁਸੀਬਤ ਪੈਂਦੀ ਤੇ ਪੈਂਦੀ ਚੜ੍ਹੀ ਆਉਂਦੀ, ਉਹ ਕੰਮ ਤੇ ਰਮਨ ਅਰੋੜਾ ਨਾਲ ਹੋ ਰਿਹਾ। ਜਦੋਂ ਕਾਨੂੰਨ ਮਾੜਾ ਜਿਹਾ ਮੈਨੂੰ ਲੱਗਦਾ ਵੀ ਆਵਾਂਗੇ ਬਾਹਰ, ਉਦੋਂ ਇੱਕ ਹੋਰ ਨਵਾਂ ਕੇਸ ਸ਼ੁਰੂ ਹੋ ਜਾਂਦਾ।
ਕੀ ਮੈਨੂੰ ਸਮਝ ਨਹੀਂ ਲੱਗਦੀ ਮੈਂ ਇਹਦੇ ਤੇ ਕੀ ਟੀਕਾ ਟਿੱਪਣੀ ਕਰਾਂ ਜੀ।
ਹੂੰ ਹੂੰ ਵੈਸੇ ਦੋ ਤਿੰਨ ਵਾਰੀ ਲਗਾਤਾਰ ਹੀ ਰੈਪੀਟੇਸ਼ਨ ਜੀ ਹੋ ਗਈ ਇਸ ਕੇਸ ਦੇ ਵਿੱਚ ਹੀ।
ਨਹੀਂ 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 ਨਹੀਂ, ਉਸ ਪੱਖ ਤੋਂ ਨਹੀਂ ਕਿ ਯਾਰ ਮੈਂ ਮਤਲਬ ਕਿ ਆਪਣੇ ਜੀਵਨ ਦੇ ਵਿੱਚ ਸਿਆਸੀ ਬਦਲਾਖੋਰੀਆਂ ਵੀ ਦੇਖੀਆਂ, ਕਰਪਸ਼ਨ ਵੀ ਦੇਖੀ, ਕਰਪਸ਼ਨ 'ਚ ਬੰਦੇ ਅੰਦਰ ਜਾਂਦੇ ਵੀ ਦੇਖੇ। ਅਸੀਂ ਰਵੀ ਸਿੱਧੂ ਵਾਲਾ ਜਿਹੜਾ ਉਹ ਕਾਂਡ ਸੀ ਉਹ ਦੇਖਿਆ, ਮਤਲਬ ਕਿ ਖਬਰਾਂ ਦੇ ਵਿੱਚ, ਸੱਤ ਵਾਲੀਆਂ ਖਬਰਾਂ 'ਚ ਦਿਖਾਉਂਦੇ ਸੀ ਕਿ ਕਿਵੇਂ ਤਜੋਰੀਆਂ 'ਚ ਉਹਨੂੰ ਨੋਟ ਡਿੱਗ ਰਹੇ ਸੀਗੇ।
ਹੂੰ
ਤੋਤਾ ਸਿੰਘ ਨੂੰ ਜਦੋਂ ਸਜ਼ਾ ਹੋਣ ਤੇ ਆਈ ਤੇ ਕਾਰ ਦੀ ਦੁਰਵਰਤੋਂ, ਸਰਕਾਰੀ ਕਾਰ ਦੀ ਦੁਰਵਰਤੋਂ 'ਚ ਹੋ ਗਈ। ਬੜਾ ਕੁਝ ਵੇਖਿਆ ਆਪਣੀ ਲਾਈਫ ਦੇ ਵਿੱਚ ਅਸੀਂ।
ਜੀ। ਹੂੰ
ਪਰ ਆਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ ਜਨਾਬ, ਇਹ ਆਪਣੇ ਆਪ ਦੇ ਵਿੱਚ ਬੜਾ ਹੀ ਇੱਕ ਵਿਚਿੱਤਰ ਜਿਹਾ ਵਰਤਾਰਾ ਜਾਪਦਾ।
ਹੂੰ
ਹੁਣ ਦੇਖੋ, ਰਮਨ ਅਰੋੜਾ ਕੋਈ ਤਿੰਨ ਚਾਰ ਮਹੀਨਿਆਂ ਤੋਂ ਅੰਦਰ ਸੀ,
ਹੂੰ
ਬੇਲ ਮਿਲ ਗਈ।
ਜੀ।
ਹੁਣ ਇੱਕ ਕੇਸ ਹੋਰ ਬਣਾ ਦਿੱਤਾ ਗਿਆ। ਮੰਨ ਲਓ ਕੋਈ ਬੰਦਾ ਕਿਸੇ ਗਲਤ ਕੰਮ ਦੇ ਵਿੱਚ ਇਨਵੋਲਵ ਹੈ, ਤੁਹਾਡੇ ਕੋਲ ਰਿਮਾਂਡ ਤੇ ਆਇਆ, ਪਹਿਲੀ ਸੱਟੇ ਹੀ ਉਹਦੇ ਤੇ ਠੋਕੋ ਕੇਸ ਜਿੰਨੇ ਠੋਕਣੇ।
ਹੂੰ ਹੂੰ
ਇਹੀ ਗੱਲ ਸੁਖਪਾਲ ਸਿੰਘ ਖਹਿਰਾ ਵਾਲੇ ਮਾਮਲੇ 'ਚ ਹੋਈ ਸੀ, ਤੁਹਾਨੂੰ ਯਾਦ ਹੋਣਾ ਕਿ ਇੱਕ ਤੋਂ ਬਾਅਦ ਇੱਕ।
ਜੀ। ਹੂੰ
ਇਹੀ ਚੀਜ਼ ਦੇਖੋ ਇਹਨਾਂ ਨਾਲ ਹੋਈ ਆ, ਅਰੋੜਾ ਨਾਲ। ਪਹਿਲਾਂ ਤਾਂ ਅਰੋੜਾ ਦੀ ਫੈਮਿਲੀ ਜਿਹੜੀ ਉਹ ਸਾਰੀ ਟੰਗੀ, ਰਾਜਨ ਉਹਨੂੰ ਰਾਹਤ ਮਿਲ ਗਈ, ਦੋ ਜਣੇ ਹੋਰ ਸੀ ਮਖੀਜਾ ਤੇ ਹਰਪ੍ਰੀਤ ਕੌਰ, ਸ਼ਾਇਦ ਉਹਨਾਂ ਨੂੰ ਬੇਲ ਮਿਲ ਗਈ।
ਹੂੰ ਜੀ। ਹੂੰ
ਬਈ ਇਦਾਂ ਮਤਲਬ ਕਿ ਉਹ ਜਿਹੜਾ ਕੇਸ ਸੀਗਾ ਉਹਦੇ 'ਚ ਜਿਵੇਂ ਜ਼ਮਾਨਤ ਇਹਨਾਂ ਨੇ ਪ੍ਰਾਪਤ ਕੀਤੀ, ਨਾਲ ਦੀ ਨਾਲ ਦੂਸਰਾ ਕੇਸ।
ਜੀ।
ਇਹ ਗੱਲ ਬੜੀ ਹੈਰਾਨ ਕਰਦੀ ਆ।
ਹੂੰ
ਹੁਣ ਸ਼ਿਕਾਇਤ ਕੀ ਆ? ਇੱਕ ਰਮੇਸ਼ ਨਾਂ ਦਾ ਠੇਕੇਦਾਰ ਜਾਂਦਾ ਪੁਲਿਸ ਕੋਲ,
ਹਾਂਜੀ।
ਸ਼ਿਕਾਇਤ ਉਹਨੇ ਪਤਾ ਨਹੀਂ ਪਹਿਲਾਂ ਦੀ ਦਿੱਤੀ ਹੋਈ ਹੈ ਜਾਂ ਪਹਿਲਾਂ ਦੀ ਆਪਦੀ ਆਪ ਬੀਤੀ ਸੁਣਾਈ ਹੈ, ਤੇ ਪਰਚਾ ਹੁਣ ਕੱਟਿਆ ਗਿਆ। ਕਹਿੰਦਾ ਕਿ ਇਹ ਮੇਰੇ ਤੋਂ ਮਤਲਬ ਕਿ ਵੀਹ ਤੀਹ ਹਜ਼ਾਰ ਰੁਪਈਆ ਲੈਂਦਾ ਸੀ ਮਹੀਨੇ ਦਾ।
ਹੂੰ
ਕੰਮ ਉਹਦਾ ਕੀ ਹੈ? ਜਿਹੜੇ ਆ ਆਪਾਂ ਵਹੀਕਲ ਮਤਲਬ ਕਿ ਹੁੰਦੇ ਨਹੀਂ ਆ ਸਟੈਂਡ, ਸਟੈਂਡ ਕੀ ਬੋਲਦੇ, ਪਾਰਕਿੰਗ ਸਟੈਂਡ, ਇਹ ਕੋਈ ਠੇਕੇਦਾਰ ਹੈ।
ਹਾਂਜੀ। ਪਾਰਕਿੰਗ ਸਟੈਂਡ ਕਰ, ਹਾਂਜੀ। ਹੂੰ
ਉਹ ਕਹਿੰਦਾ ਮੇਰੇ ਤੋਂ ਵਿਧਾਇਕ ਵੀਹ ਕਿ ਤੀਹ ਹਜ਼ਾਰ ਰੁਪਈਆ ਲੈਂਦਾ ਸੀ।
ਜੀ ਜੀ।
ਬਈ ਭਲਿਆ ਮਾਨਸਾ, ਜਦੋਂ ਲੈਂਦਾ ਸੀ, ਹੁਣ ਤਾਂ ਤਿੰਨ ਚਾਰ ਮਹੀਨੇ ਹੋ ਗਏ ਅੰਦਰ ਹੈ, ਹੁਣ ਤੇ ਤੈਨੂੰ ਕੋਈ ਆਕਾਸ਼ਵਾਣੀ ਨਹੀਂ ਹੋਈ, ਹੁਣ ਤੇ ਜੇਲ੍ਹ ਦੇ ਵਿੱਚ ਤੂੰ ਉਹਨੂੰ ਮਹੀਨਾ ਨਹੀਂ ਦੇ ਕੇ ਆਇਆ।
ਹੂੰ ਜੀ। ਹੂੰ
ਜਦੋਂ ਫੜਿਆ ਸੀਗਾ, ਜਦੋਂ ਪੰਜਾਬ ਸਰਕਾਰ ਮੰਗ ਰਹੀ ਸੀ ਵੀ ਲਿਆਓ ਸ਼ਿਕਾਇਤ, ਤੇ ਤੂੰ ਉਦੋਂ ਸੁੱਤਾ ਸੀ।
ਜੀ।
ਜਿਵੇਂ ਜ਼ਮਾਨਤ ਮਿਲੀ ਤੇਰੀ ਜਾਗ ਖੁੱਲ ਗਈ।
ਹੂੰ ਖੁੱਲ ਗਈ ਜਾਂ ਖੁਲਾਤੀ ਹੈ, ਇਹ ਪਤਾ ਨਹੀਂ ਹੁਣ।
ਤੋ ਇੱਥੋਂ ਪਤਾ ਲੱਗ ਜਾਂਦਾ ਨਾ ਸਰ। ਤਾਂ ਹੀ ਮੈਂ ਕਹਿ ਰਿਹਾ ਕਿ ਇਹ ਜਿਹੜਾ ਗਵਰਨੈਂਸ ਮਾਡਲ ਹੈ ਸਰ, ਮੈਨੂੰ ਬੜਾ ਅਜੀਬ ਲੱਗਦਾ ਕਈ ਵਾਰ, ਮਤਲਬ ਕਿ ਅਜੀਬ ਤੇ ਅਨੋਖਾ ਵੀ ਲੱਗਦਾ ਕਈ ਵਾਰ ਕਿ ਯਾਰ ਇਹ ਬਹੁਤ ਚੀਜ਼ਾਂ ਜਿਹੜੀਆਂ ਨੇ ਅਸੀਂ ਅੱਗੇ ਵੀ ਦੇਖੀਆਂ, ਪਰ ਜਿਸ ਤਰੀਕੇ ਨਾਲ ਹੁਣ ਦੇਖ ਰਹੇ ਹਾਂ, ਬਈ ਰੱਬ ਖੈਰ ਕਰੇ ਵੀ ਪਤਾ ਨਹੀਂ ਦੇਖ ਹੋਣਗੀਆਂ ਕਿ ਨਹੀਂ ਦੇਖ ਹੋਣਗੀਆਂ।
ਜੀ। ਜੀ। ਹੂੰ ਹੂੰ। ਜੀ। ਹੂੰ।
ਵੀ ਇੱਕ ਕੇਸ ਉਹਦੇ 'ਚ ਜੇ ਜ਼ਮਾਨਤ ਲਓਗੇ, ਦੂਜਾ ਤਿਆਰ ਹੈ।
ਜੀ।
ਆਪਾਂ ਛੋਟੇ ਹੁੰਦੇ ਖੇਡਦੇ ਨੇ ਪੰਡਾ ਭੰਡਾਰੀਆ, ਕਿੰਨਾ ਕੁ ਭਾਰ, ਇੱਕ ਮੁੱਠ ਚੱਕ ਦੂਜੀ ਤਿਆਰ, ਉਹ ਹਿਸਾਬ ਕਿਤਾਬ ਜਿਹੜਾ ਹੈ ਜੀ ਉਹ ਬਣਿਆ ਪਿਆ।
<laughs> ਦੂਜੀ ਤਿਆਰ। ਜੀ ਬਿਲਕੁਲ। ਖੈਰ ਚਲੋ, ਹੁਣ ਇਹ ਰਮਨ ਅਰੋੜਾ ਦਾ ਵੀ ਵਿਚਾਰੇ ਦਾ ਸਮਾਂ ਹੀ ਇਦਾਂ ਚੱਲ ਰਿਹਾ ਵੀ ਉਹ ਨਹੀਂ ਨਿਕਲਿਆ ਜਾ ਰਿਹਾ ਵਿੱਚੋਂ।